ਆਦਾ ਭਰਪੂਰ ਅੰਦਰ ਹੀ ਹੋਊਗਾ।
ਹਾਂਜੀ ਹਾਂ, ਛੱਡ ਦਾਂਗੇ, ਚਾਰ ਕੁ ਵਜੇ ਟੂਟੀ ਛੱਡ ਦਾਂਗੇ ਤੁਹਾਡੇ। ਠੀਕ ਹੈ ਜੀ। ਹਾਂ ਵੀ ਲਿਖ ਲੈ, ਚਾਰ ਹਜ਼ਾਰ ਦਾ ਤਾਂ ਮੋਟਰ ਬੰਨੀ ਆਪਾਂ ਨੇ, ਇਹਦੇ ਖਰਚਾ ਆ ਗਿਆ ਚਾਰ ਹਜ਼ਾਰ, ਤੇ ਪੰਦਰਾਂ ਹਜ਼ਾਰ ਦੇ ਫਿਲਟਰ ਬਦਲਣੇ ਨੇ ਆਪਾਂ, ਬਾ ਵੀਹ ਹਜ਼ਾਰ ਖਰਚਾ ਆ ਗਿਆ, ਉਹ ਲਿਖ ਲੈ ਸਾਰਾ।
ਠੀਕ ਹੈ। ਉਹ ਰੋਹ ਮਾਰੀ ਜਾਂਦਾ ਰਹਿੰਦਾ ਸੀਗਾ।
ਆ ਕੇ ਮੇਰਾ ਇੰਨੀ ਲੇਟ ਆਈ ਜਾਂਦਾ ਸੇਖੂ ਬਾਸੀਆ, ਇਹ ਵੀ ਬਾਹਲਾ ਲੇਟ ਹੋਣ ਲੱਗ ਗਿਆ ਅੱਜ ਕੱਲ੍ਹ। ਹਾਂ, ਉਹ ਕੀ ਗੱਲ ਇੰਨਾ ਲੇਟ ਆਇਆ ਤੂੰ? ਆਪਦੀ ਮਰਜ਼ੀ ਨਾਲ ਹੀ ਤੁਰਿਆ ਫਿਰਦਾ, ਤੇਰੀ ਮਰਜ਼ੀ ਨਹੀਂ ਚੱਲਣੀ ਇੱਥੇ।
ਉਹ ਰੋਬ ਜਾਂ ਕੀ ਮਾਰ ਦਿਓਗੇ, ਹੁਣ ਆਉਂਦਾ ਵੀ ਹੈ ਨਹੀਂ ਮੈਂ ਅੱਜ ਤੋਂ। ਆਪਾਂ ਤਾਂ ਭਰਤੀ ਹੋ ਗਏ ਆਰਮੀ 'ਚ, ਬਸ ਦੱਸਣ ਹੀ ਆਇਆ ਸੀ ਮੈਂ ਤਾਂ ਤੁਹਾਨੂੰ।
ਅੱਛਾ।
ਛੱਡੀ ਚਲੋ ਟੂਟੀਆਂ ਆਪਦੀਆਂ ਇੱਥੇ। ਉਹ ਰੋਹ ਮਾਰੀ ਜਾਂਦੇ ਰਹਿੰਦੇ ਨੇ ਹੈਗੇ।
ਕੀਤਾ ਫੋਨ ਉਹ ਮੁੰਡੇ ਨੂੰ ਜਿਹਨੇ ਆਪਾਂ ਭਰਤੀ ਕਰਾਉਣਾ ਸੀ, ਕੀ ਕਹਿੰਦਾ?
ਹਾਂ, ਆਉਂਦਾ ਆਉਂਦਾ, ਬਸ ਹੁਣੀ ਗੱਲ ਹੋਈ ਉਹਦੇ ਨਾਲ। ਹਾਂ, ਉਹ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੇਮੈਂਟ ਲੈ?
ਹਾਂਜੀ ਹਾਂਜੀ, ਆਹ ਲਓ ਜੀ, ਦੋ ਲੱਖ ਦੋ ਲੱਖ ਪੂਰਾ ਜੀ।
ਪੂਰੀ ਆ।
ਓਕੇ ਓਕੇ ਓਕੇ।
ਚੱਲ ਕੋਈ ਨਾ, ਕੋਈ ਨਾ, ਪੂਰੀ ਆ ਕਾਕਾ।
ਜੁਆਇਨਿੰਗ ਲੈਟਰ ਦਿਓ ਜੀ ਫਿਰ।
ਹਾਂ ਹਾਂ, ਦਿੰਨੇ ਦਿੰਨੇ ਦਿੰਨੇ।
ਕੋਈ ਨਾ, ਦਿੰਨੇ ਆ ਜੁਆਇਨਿੰਗ ਲੈਟਰ।
ਓ ਉਰੇ ਆਓ ਕਾਕਾ।
ਦੋ ਹਜ਼ਾਰ ਦੇ ਤਾਂ ਆਪਾਂ ਗੰਢੇ ਵੇਚਤੇ ਤੇ ਆਲੂ ਖੜੇ ਨੇਗੇ, ਉਹ ਵਿਕ ਜਾਣਗੇ, ਖਰਚਾ ਪਾਣੀ ਤਾਂ ਆਪਾਂ ਇੱਥੇ ਹੀ ਨਿਕਲ ਜੂਗਾ, ਤੇਰੀ ਤਨਖਾਹ ਤਾਂ ਆਪਣੇ ਆਈ ਬਣ ਜਾਂਦੀ ਹੈ, ਦੇਖ ਲੈ।
ਓਏ ਆ ਬੈਠਿਆ ਭਰਪੂਰ ਹੋਰੀ, ਇਹਨਾਂ ਨੂੰ ਕੀ ਕਹੂੰਗਾ, ਨਾਲੇ ਮੇਰੀ ਲੱਗਦਾ ਬਾਂਹ ਟੁੱਟ ਗਈ, ਚੱਲ ਇਹ ਤਾਂ ਰੱਖ ਹੀ ਲੈਣਗੇ।
ਆ ਇਹਨੇ ਕਿੱਧਰ ਮੂੰਹ ਚੱਕਿਆ ਓਏ? ਇਹਦੇ ਬਾਰੇ ਫੇਰ ਆਈ ਜਾਂਦਾ, ਇਹ ਤਾਂ ਆਪਾਂ ਕੱਢਤਾ ਸੀਗਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਾਹਦੀ, ਤੂੰ ਪਹਿਲਾਂ ਐ ਦੱਸ ਕੰਮ ਕੀ ਆਇਆਗਾ?
ਓਏ ਟੂਟੀ ਛੱਡਦਾ ਨਹੀਂ ਫਿਰ ਮੈਂ, ਟਾਈਮ ਹੋਇਆ ਟੂਟੀ ਦਾ।
ਉਹ ਤਾਂ ਹਾਂ ਆਕੜ ਕੇ ਬੋਲਦਾ ਸੀਗਾ, ਕੋਈ ਵੈਲਡ ਬੂਲਡ ਦਾ ਸਿੱਖ ਲੈ, ਤੇਰੇ ਤੇ ਤਰਸ ਵੀ ਆਉਂਦਾ ਸਾਨੂੰ, ਇੱਥੇ ਉੱਥੇ ਨਹੀਂ ਮਿਲਦਾ ਕੰਮ ਤੈਨੂੰ, ਇੱਥੇ ਤਾਂ ਕੱਢਤਾ ਤੈਨੂੰ।